ਬਾਬਾ ਵੇਂਗਾ ਦੀਆਂ ਇਹ ਭਵਿੱਖਬਾਣੀਆਂ ਸੱਚ ਹੋਣ ਵਾਲੀਆਂ ਨੇ। ਦਰਅਸਲ ਬਾਬਾ ਵੇਂਗਾ ਅਜਿਹੀਆਂ ਭਵਿੱਖਬਾਣੀਆਂ ਕਰਦੇ ਨੇ ਜੋ ਕਿ ਹਮੇਸ਼ਾ ਸੱਚ ਵੀ ਹੁੰਦੀਆਂ ਨੇ ਤੇ ਬਹੁਤ ਸਾਰੇ ਲੋਕ ਇਹਨਾਂ ਤੇ ਵਿਸ਼ਵਾਸ ਵੀ ਕਰਦੇ ਨੇ। ਪਰ ਹੁਣ ਜਿਹੜੀ ਭਵਿੱਖਬਾਣੀ ਕੀਤੀ ਗਈ ਹੈ, ਉਹ ਰਾਸ਼ੀਆਂ ਦੇ ਉੱਤੇ ਹੈ। ਜੀ ਹਾਂ, ਅਜਿਹੀ ਪੰਜ ਰਾਸ਼ੀਆਂ ਨੇ ਜਿਨ੍ਹਾਂ ਦੀ ਭਵਿੱਖਬਾਣੀ ਬਾਬਾ ਵੇਂਗਾ ਦੇ ਵੱਲੋਂ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈਗਾ ਕਿ ਇਸ ਸਾਲ ਦੇ ਅੰਤ ਤੱਕ ਪੰਜ ਰਾਸ਼ੀਆਂ ਦੇ ਮੈਂ ਨਾਮ ਤੁਹਾਨੂੰ ਦੱਸਾਂਗੀ, ਉਹ ਪੰਜ ਰਾਸ਼ੀਆਂ ਅਮੀਰ ਹੋ ਜਾਣਗੀਆਂ। ਉਹਨਾਂ ਦੀ ਲਾਈਫ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਜਿਹੜੀ ਕੀ ਹੋਣਗੀਆਂ। ਤਾਂ ਪੂਰੀ ਵੀਡੀਓ ਜ਼ਰੂਰ ਦੇਖਿਓ। ਦੱਸ ਦਈਏ ਕਿ ਉਹ ਲੱਖਪਤੀ ਜਿਹੜੇ ਕੀ ਬਣ ਜਾਣਗੇ। ਤਾਂ ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਹਮੇਸ਼ਾ ਦੁਨੀਆ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਰਹੀਆਂ ਨੇ। ਉਹਨਾਂ ਦੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਸੱਚ ਵੀ ਹੋਈਆਂ ਨੇ। ਇਸੇ ਕਰਕੇ ਉਹਨਾਂ ਦੀਆਂ ਭਵਿੱਖਬਾਣੀਆਂ ਨੂੰ ਕਦੇ ਵੀ ਹਲਕੇ ਦੇ ਵਿੱਚ ਜਾਂ ਫਿਰ ਅਣਦੇਖਾ ਨਹੀਂ ਕੀਤਾ ਜਾਂਦਾ। ਬਾਬਾ ਵਾਂਗਾ, ਜਿਨ੍ਹਾਂ ਦਾ ਜੋ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਦੇਹਾਂਤ ਹੋ ਗਿਆ ਸੀਗਾ ਤੇ ਅੱਜ ਵੀ ਇੱਕ ਰਹੱਸਮਈ ਅਤੇ ਪ੍ਰਸਿੱਧ ਹਸਤੀ ਬਣੀ ਹੋਈ ਹੈ। ਉਹਨਾਂ ਨੂੰ ਨੋਸਟਰਾਡੇਮਸ ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਵੱਡੀਆਂ ਘਟਨਾਵਾਂ, ਕੁਦਰਤੀ ਆਫਤਾਂ ਅਤੇ ਰਾਜਨੀਤਿਕ ਤਬਦੀਲੀਆਂ ਦੀ ਭਵਿੱਖਬਾਣੀ ਵੀ ਕੀਤੀ ਸੀ। ਉਹਨਾਂ ਦੇ ਜੋ ਕਿ ਪੈਰੋਕਾਰ ਅਜੇ ਵੀ ਭਵਿੱਖ ਬਾਰੇ ਸੁਰਾਗ ਪ੍ਰਾਪਤ ਕਰਨ ਲਈ ਉਹਨਾਂ ਦੀਆਂ ਭਵਿੱਖਬਾਣੀਆਂ ਦਾ ਅਧਿਐਨ ਕਰਦੇ ਨੇ। ਬਾਬਾ ਵਾਂਗਾ ਦੀਆਂ ਭਵਿੱਖਬਾਣੀਆਂ ਦਾ ਵਿਸ਼ਲੇਸ਼ਣ ਕਰਦੇ ਹੋਏ ਉਹਨਾਂ ਦੇ ਪੈਰੋਕਾਰਾਂ ਨੇ ਖੁਲਾਸਾ ਕੀਤਾ ਹੈਗਾ ਕਿ ਦੋ ਹਜ਼ਾਰ ਪੱਚੀ ਦਾ ਅੰਤ ਕੁਝ ਰਾਸ਼ੀਆਂ ਦੇ ਲਈ ਬਹੁਤ ਖਾਸ ਹੋਵੇਗਾ, ਯਾਨੀ ਕਿ ਆਉਣ ਵਾਲੇ ਇਹ ਸਿਰਫ ਡੇਢ ਕੁ ਮਹੀਨਾ, ਨਵੰਬਰ ਦਾ ਮਹੀਨਾ ਜਿਹੜਾ ਕਿ ਸ਼ੁਰੂ ਹੋ ਚੁੱਕਿਆ ਹੈ ਤੇ ਦਸੰਬਰ ਦੇ ਅੰਤ ਤੱਕ ਕੁਝ ਲੋਕਾਂ ਤੋਂ ਦੌਲਤ ਅਤੇ ਸਫਲਤਾ ਪ੍ਰਾਪਤ ਹੋਣ ਦੀ ਉਮੀਦ ਹੈ। ਤਾਂ ਆਓ ਜਾਣਦੇ ਹਾਂ ਵਿਸਥਾਰ ਦੇ ਨਾਲ ਇਸ ਪੂਰੀ ਵੀਡੀਓ ਦੇ ਵਿੱਚ ਕਿ ਅਜਿਹੀਆਂ ਕਿਹੜੀਆਂ ਪੰਜ ਰਾਸ਼ੀਆਂ ਨੇ ਜਿਨ੍ਹਾਂ ਦੀ ਕਿਸਮਤ ਚਮਕਣ ਵਾਲੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਰਿਸ਼ਭ। ਜੀ ਹਾਂ, ਦੋ ਹਜ਼ਾਰ ਪੱਚੀ ਦਾ ਅੰਤ ਵਿੱਤੀ ਤੌਰ ਦੇ ਉੱਤੇ ਬਹੁਤ ਵਧੀਆ ਰਹੇਗਾ। ਗੁਰੂ ਦੇ ਆਸ਼ੀਰਵਾਦ ਸਦਕਾ ਤੁਹਾਨੂੰ ਵਿੱਤੀ ਲਾਭ ਅਤੇ ਨਵੇਂ ਜੋ ਕਿ ਨਿਵੇਸ਼ ਦੇ ਮੌਕੇ ਮਿਲ ਸਕਦੇ ਨੇ। ਇਹ ਸਾਲ ਪੇਸ਼ੇਵਰ ਤਰੱਕੀ ਦੇ ਲਈ ਵੀ ਚੰਗੇ ਮੌਕੇ ਪ੍ਰਦਾਨ ਕਰਦਾ ਹੈ। ਫਿਰ ਹੈ ਮਿਥੁਨ। ਇਸ ਸਾਲ ਦਾ ਅੰਤ ਤੁਹਾਡੇ ਕਰੀਅਰ ਦੇ ਲਈ, ਕਾਰੋਬਾਰ ਲਈ ਸ਼ਾਨਦਾਰ ਸਾਬਤ ਹੋ ਜਾਵੇਗਾ। ਇਸ ਸਾਲ ਚੰਗਾ ਵਿੱਤੀ ਲਾਭ ਲੈ ਕੇ ਆਵੇਗਾ। ਇਸ ਸਾਲ ਕੁਝ ਨਵਾਂ ਸ਼ੁਰੂ ਕਰਨ ਦਾ ਇੱਕ ਚੰਗਾ ਮੌਕਾ ਵੀ ਹੋ ਸਕਦਾ ਹੈ। ਫਿਰ ਕਰਕ ਜੋ ਜੋ ਕਿ ਰਾਸ਼ੀ ਹੁੰਦੀ ਹੈ, ਇਹ ਸਾਲ ਉਹਨਾਂ ਦੇ ਲਈ ਵਿਆਹ ਦੇ ਲਈ ਬਹੁਤ ਵਧੀਆ ਰਹੇਗਾ ਜਿਨ੍ਹਾਂ ਦਾ ਅਜੇ ਵੀ ਵਿਆਹ ਨਹੀਂ ਹੋਇਆ ਤੇ ਉਹ ਇਸ ਸਾਲ ਵਿਆਹ ਕਰਵਾ ਸਕਦੇ ਨੇ। ਇਹ ਸਾਲ ਕਰੀਅਰ ਦੇ ਵਿੱਚ ਬਦਲਾਵ ਅਤੇ ਆਮਦਨ ਦੇ ਨਵੇਂ ਮੌਕੇ ਲਿਆ ਸਕਦਾ ਹੈ। ਨਵੇਂ ਵਿਚਾਰਾਂ ਦੇ ਉੱਤੇ ਕੰਮ ਕਰੋ ਅਤੇ ਆਪਣੀ ਅੰਤਰ ਦ੍ਰਿਸ਼ਟੀ ਦੇ ਉੱਤੇ ਭਰੋਸਾ ਕਰੋ। ਫਿਰ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਲ ਦੇ ਅੰਤ ਤੱਕ ਤੁਹਾਡੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਨੇ। ਜੇਕਰ ਤੁਸੀਂ ਕੁਝ ਸਮੇਂ ਤੋਂ ਕੁਝ ਯੋਜਨਾ ਬਣਾ ਰਹੇ ਹੋ ਜਾਂ ਫਿਰ ਅਸਫਲ ਹੋ ਰਹੇ ਹੋ ਤਾਂ ਉਹ ਸਫਲ ਹੋ ਹੋ ਜਾਣਗੀਆਂ ਤੇ ਇਹ ਸਾਲ ਤੁਹਾਡੇ ਲਈ ਬਹੁਤ ਸ਼ੁਭ ਸਾਬਿਤ ਜਿਹੜਾ ਕਿ ਹੋ ਸਕਦਾ ਹੈ ਤੇ ਇਸ ਸਾਲ ਤੁਹਾਡੇ ਸਾਰੇ ਕੰਮ ਪੂਰੇ ਹੋ ਜਾਣਗੇ। ਤੁਸੀਂ ਆਪਣੀ ਨੌਕਰੀ ਅਤੇ ਕਾਰੋਬਾਰ ਦੇ ਵਿੱਚ ਵੀ ਤਰੱਕੀ ਕਰੋਗੇ। ਫਿਰ ਹੈ ਧਨੂ ਰਾਸ਼ੀ। ਜੀ ਹਾਂ, ਧਨੂ ਰਾਸ਼ੀ ਦੇ ਵਿੱਚ ਇਸ ਸਾਲ ਦਾ ਅੰਤ ਤੁਹਾਡੇ ਲਈ ਬਹੁਤ ਸ਼ੁਭ ਸਾਬਿਤ ਹੋਵੇਗਾ, ਯਾਨੀ ਕਿ ਜਿਨ੍ਹਾਂ ਦੀ ਧਨੂ ਰਾਸ਼ੀ ਹੈ ਉਹਨਾਂ ਦੇ ਲਈ ਵੀ ਸ਼ੁਭ ਮੰਨਿਆ ਜਾਵੇਗਾ। ਕਿਹਾ ਜਾ ਰਿਹਾ ਹੈਗਾ ਕਿ ਧਨੂ ਰਾਸ਼ੀ ਵਾਲਿਆਂ ਨੂੰ ਜੋ ਕਿ ਇੱਕ ਘਰ ਅਤੇ ਕਾਰ ਪ੍ਰਾਪਤ ਹੋਵੇਗਾ ਤੇ ਵਿੱਤੀ ਲਾਭ ਦੇ ਵੀ ਚੰਗੇ ਮੌਕੇ ਮਿਲਣਗੇ। ਤੁਸੀਂ ਕਰੀਅਰ ਦੇ ਵਿੱਚ ਮਹੱਤਵਪੂਰਨ ਤਰੱਕੀ ਵੀ ਵੇਖੋਗੇ। ਤਾਂ ਇਹ ਪੰਜ ਰਾਸ਼ੀਆਂ ਨੇ, ਧਨੂ, ਸਿੰਘ, ਕਰਕ ਤੇ ਮਿਥੁਨ ਤੇ ਵਰਿਸ਼ਭ। ਤਾਂ ਇਹ ਸਾਰੀਆਂ ਰਾਸ਼ੀਆਂ ਬਹੁਤ ਚੰਗੀ ਜਿਹੜੀ ਕਿ ਕਿਸਮਤ ਉਹਨਾਂ ਦੀ ਚਮਕ ਸਕਦੀ ਹੈ ਇਸ ਸਾਲ ਦੇ ਅੰਤ ਤੱਕ, ਉਹਨਾਂ ਦੇ ਕਰੀਅਰ ਦੇ ਵਿੱਚ, ਕੰਮ ਦੇ ਵਿੱਚ, ਨੌਕਰੀ ਦੇ ਵਿੱਚ ਤੇ ਘਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੇ ਵਿੱਚ ਤੇ ਵਿਆਹ ਸੰਬੰਧੀ ਵੀ ਉਹਨਾਂ ਦੇ ਲਈ ਬਹੁਤ ਖਾਸ ਹੋਣ ਵਾਲਾ ਹੈ ਤੇ ਉਹਨਾਂ ਦੇ ਲਈ ਬੇਹੱਦ ਹੀ ਲਾਭਦਾਇਕ ਹੋਣ ਵਾਲੀਆਂ ਨੇ।